ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ।
ਦੋਸਤੋ, ਦੋ ਖਬਰਾਂ ਦੀ ਤੁਹਾਡੇ ਨਾਲ ਸਾਂਝ ਪਵਾਵਾਂਗੇ। ਸਭ ਤੋਂ ਪਹਿਲਾਂ ਤਾਂ ਇੱਕ ਨੈਸ਼ਨਲ ਤੇ ਇੰਟਰਨੈਸ਼ਨਲ ਰਾਜਨੀਤੀ ਦੇ ਨਾਲ ਜੁੜੀ ਹੋਈ ਖਬਰ ਹੈ। ਰਾਹੁਲ ਗਾਂਧੀ ਹੋਰੀ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਨੇ ਉਹ ਤੇ ਲਗਾਤਾਰ ਉੱਥੇ ਆਪਣੇ ਲੈਕਚਰ ਕਰ ਰਹੇ ਨੇ, ਸੈਮੀਨਾਰ ਅਟੈਂਡ ਕਰ ਰਹੇ ਨੇ। ਜ਼ਿਆਦਾਤਰ ਕੀ ਹੈ ਕਿ ਦੇਸ਼ ਦੇ ਕੀ ਹਾਲਾਤ ਨੇ Congress ਮੁਤਾਬਕ ਤੇ ਰਾਹੁਲ ਗਾਂਧੀ ਮੁਤਾਬਕ ਕੀ ਹਾਲਾਤ ਨੇ, ਉਹ ਉਹਨਾਂ ਦੇ ਉੱਪਰ ਆਪਣੇ ਵਿਚਾਰ ਪ੍ਰਗਟ ਕਰ ਰਹੇ ਨੇ ਅਮਰੀਕਾ ਦੇ ਵਿੱਚ। ਤੇ BJP ਲਗਾਤਾਰ ਖਫਾ ਕਿ ਉਹ ਦੇਸ਼ ਦੀ ਜਿਹੜੀ ਤਸਵੀਰ ਹੈ ਉਹ ਤਸਵੀਰ ਦੂਜਿਆਂ ਦੇਸ਼ਾਂ ਦੇ ਵਿੱਚ ਜਾ ਕੇ ਵਿਗਾੜ ਰਹੇ ਨੇ। ਹੁਣ ਵੀ ਅਮਰੀਕਾ ਦਾ ਦੌਰਾ, ਇਸ ਤੋਂ ਪਹਿਲਾਂ ਵੀ ਜਿੰਨੇ ਅਮਰੀਕਾ ਦੇ ਦੌਰੇ ਰਹੇ ਨੇ ਉਹ ਰਾਹੁਲ ਗਾਂਧੀ ਹੋਰਾਂ ਦੇ ਚਰਚਾ 'ਚ ਰਹੇ ਨੇ। ਇਸ ਤੋਂ ਪਹਿਲਾਂ ਇੰਗਲੈਂਡ ਗਏ ਸੀ ਜਦੋਂ, ਉਦੋਂ ਵੀ ਚਰਚਾ 'ਚ ਰਹੇ ਸੀ। ਤੇ ਹੁਣ ਬੀਤੇ ਕੱਲ੍ਹ ਜਦੋਂ ਉਹ ਇੱਕ ਆਪਣਾ ਸੈਮੀਨਾਰ ਕਰ ਰਹੇ ਸੀ, ਉੱਥੇ ਇੱਕ ਸਿੱਖ ਦੇ ਨਾਲ ਜਿਹੜੀ ਕਨਵਰਸੇਸ਼ਨ ਹੁੰਦੀ ਹੈ, ਉਸ ਛੋਟੀ ਜਿਹੀ ਕਨਵਰਸੇਸ਼ਨ ਤੋਂ ਬਾਅਦ BJP ਜਿਸ ਤਰੀਕੇ ਨਾਲ ਰਿਐਕਟ ਕਰਦੀ ਹੈ, ਉਹਨਾਂ ਗੱਲਾਂ ਦੇ ਰਿਜ਼ਲਟ ਕੱਢਦੀ ਹੈ। ਤੇ ਰਾਹੁਲ ਗਾਂਧੀ ਹੋਰੀ ਕਹਿੰਦੇ ਨੇ ਜਿਸ ਤਰੀਕੇ ਨਾਲ ਕਿ ਮਾਮਲੇ ਰਾਜਨੀਤੀ ਦੇ ਨਹੀਂ, ਮਾਮਲੇ ਧਰਮਾਂ ਦੇ ਹੈ, ਧਰਮਾਂ ਨੂੰ ਲੈ ਕੇ ਮਨੁੱਖਤਾ ਦੇ ਖੁੱਲ੍ਹ ਦੇ ਮਾਮਲੇ, ਉਹਦੇ ਤੇ ਗੱਲ ਕਰਾਂਗੇ। ਤੇ ਨਾਲੋਂ ਨਾਲ ਇੱਕ ਖਬਰ ਹੋਰ ਹੈ Punjab ਦੇ ਨਾਲ ਜੁੜੀ ਹੋਈ। ਲਗਾਤਾਰ ਕਹਿੰਦੇ ਆ ਕਿ Punjab ਦੀ ਪੁਲਿਸ ਦਾ ਜਿਹੜਾ ਸਿਆਸੀਕਰਨ ਹੈ ਉਹ ਲੀਡਰਾਂ ਨੇ ਕੀਤਾ। ਹੁਣ Punjab ਸਰਕਾਰ ਕਹਿੰਦੇ ਕਿ ਛਾਣਬੀਣ ਕਰੂਗੀ ਕਿ ਪੁਲਿਸ ਮਹਿਕਮੇ ਦੇ ਵਿੱਚ ਕਿਹੜੇ ਚੰਗੇ ਨੇ, ਕਿਹੜੇ ਮਾੜੇ ਨੇ, ਕਿਹੜੇ ਦੀ ਕਾਰਜਕਾਰੀ ਕੀ ਰਹੀ ਹੈ, ਕਿਹੜੇ ਨੇ ਸਮੇਂ-ਸਮੇਂ ਦੇ ਉੱਪਰ ਕੀ ਰਿਐਕਟ ਕੀਤਾ। ਪਰ ਸਭ ਤੋਂ ਪਹਿਲਾਂ ਪਰਮਿੰਦਰ ਜੀ, ਰਾਹੁਲ ਗਾਂਧੀ ਹੋਰਾਂ ਦੀ ਖਬਰ, ਅਮਰੀਕਾ ਗਏ ਹੋਏ ਨੇ ਉਹ। ਹਾਲਾਂਕਿ ਹਿੰਦੁਸਤਾਨ ਦੇ ਪੋਲੀਟੀਸ਼ੀਅਨਾਂ ਦਾ ਅਮਰੀਕਾ ਜਾਣਾ, ਜਾਂਦੇ ਕਿਉਂ ਨੇ, ਕੀ ਹੈ ਕੀ ਨਹੀਂ, ਅਮਰੀਕਾ ਦਾ ਕੀ ਰੋਲ ਹੈ ਸਾਡੀ ਸਿਆਸਤ ਦੇ ਵਿੱਚ, ਕਿਸ ਤਰੀਕੇ ਨਾਲ ਅਮਰੀਕਾ ਡੋਮੀਨੇਟ ਕਰਦਾ ਸਾਨੂੰ, ਉਹ ਵੀ ਇੱਕ ਵੱਖਰੀ ਡਿਬੇਟ ਦਾ ਇਸ਼ੂ ਹੈ, ਕਿਉਂਕਿ ਜੀਓ ਪੋਲੀਟਿਕਸ ਦੇ ਵਿੱਚ ਭਾਰਤ ਇੱਕ ਵੱਖਰੇ ਤੌਰ ਦੇ ਉੱਪਰ ਲੜਦਾ। ਤੇ ਹੁਣ ਰਾਹੁਲ ਗਾਂਧੀ ਹੋਰੀ ਗਏ ਹੋਏ ਨੇ, BJP ਕਹਿੰਦੇ ਕਿ ਦੇਸ਼ ਦਾ ਜਿਹੜਾ ਅਕਸ ਹੈ ਉਹ ਅਕਸ ਖਰਾਬ ਕਰ ਰਹੇ ਨੇ ਰਾਹੁਲ ਗਾਂਧੀ। ਕੀ ਗੱਲਬਾਤ ਹੋਈ ਹੈ ਹੁਣ ਜੀ?
ਗੁਰਜਿੰਦਰ ਜੀ, ਹਾਂ ਜੇ ਆਪਾਂ ਦੇਖੀ ਜਾਈਏ ਤੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਆਗੂ ਜਾਂਦੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਉਹਦੇ ਵਿੱਚ ਇਹ ਕਹਿਣ 'ਚ ਕੋਈ ਅਤਕਥਨੀ ਵੀ ਨਹੀਂ ਜਾਂ ਕੋਈ ਗਲਤ ਰਾਏ ਨਹੀਂ ਹੈ ਕਿ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਲਈ ਉਹ ਉੱਥੇ ਜਾਂਦੇ ਨੇ। ਉਹ ਤੋਂ ਉਹਨਾਂ ਦੇ ਵਿੱਚ ਜੇ ਜੋ ਵੀ ਉਹਨਾਂ ਨੂੰ ਲੱਗਦਾ ਕਿ ਵਿਰੋਧੀ ਪਾਰਟੀ ਜਿਹੜੀ ਹੈਗੀ ਹੈ ਉਹਦੇ ਬਾਬਤ ਕੁਛ ਨਵੀਂ ਚੀਜ਼ ਪੇਸ਼ ਕਰ ਸਕੀਏ ਜਿਹਦੇ ਨਾਲ ਉਹਦਾ ਅਕਸ ਵਿਗੜਦਾ ਜਾਂ ਸਿਮਰਦਾ ਜਾਂ ਜਿੱਦਾਂ ਵੀ ਹੁੰਦਾ, ਉਹ ਉਹ ਹੋਵੇ ਤਾਂ ਉਹ ਪੇਸ਼ ਕਰਨ ਨੂੰ ਹਟਦੇ ਨਹੀਂ ਹੈਗੇ। ਇਹ ਇੱਕ ਸਿਆਸਤ ਹੈ, ਇਹਦੇ ਤੇ ਕੋਈ ਗੱਲਬਾਤ ਕਰਨੀ, ਕੋਈ ਜਾਂ ਵਿਚਾਰ ਰੱਖਣੇ ਮੇਰੇ ਖਿਆਲ ਨਾਲ ਤਾਂ ਏਦਾਂ ਹੋਊਗਾ ਕਿ ਅਸੀਂ ਸਿਆਸੀ ਪਾਰਟੀਆਂ ਦੀ ਕੋਈ ਕਿਸੇ ਦੀ ਇੱਕ ਦੀ ਪ੍ਰੋੜਤਾ ਕਰੀਏ ਤੇ ਦੂਜੇ ਨੂੰ ਕਹਿ ਦਈਏ ਕਿ ਇਹ ਗਲਤ ਹੈ, ਉਹ ਉਹ ਕੰਮ ਹੋਊਗਾ। ਇਹ ਸਿਆਸਤ ਹੈ, ਹਰ ਇੱਕ ਕੋਈ ਕਰਦਾ ਹੈ। ਸੋ ਰਾਹੁਲ ਗਾਂਧੀ ਨੂੰ ਜੇ ਲਿਆ ਜਾਵੇ ਤਾਂ ਉਹਨੇ ਆਪਣੇ ਤਰੀਕੇ ਨਾਲ ਜੋ ਵੀ ਪੇਸ਼ਕਾਰੀ ਕੀਤੀ ਹੈ, ਹੈ ਸਿਆਸਤ ਦਾ ਇੱਕ ਹਿੱਸਾ। ਲੇਕਿਨ ਗੱਲ ਹੁੰਦੀ ਹੈ ਮੁੱਦੇ ਦੀ, ਮੁੱਦਾ ਮੁੱਦਾ ਕੀ ਚੁਣਿਆ ਗਿਆ। ਹੁਣ ਮੁੱਦਾ ਇੱਥੇ ਜਿਹੜਾ ਚੁਣਿਆ ਗਿਆ ਉਹਦੇ ਤੇ ਆਪਾਂ ਇੱਕ ਬਤੌਰ ਕਹਿ ਸਕਦੇ ਕਿ ਇੱਕ ਸਿੱਖ ਹੋਣ ਦੇ ਨਾਤੇ, ਇੱਕ ਸਿੱਖ ਫੈਮਿਲੀ ਨਾਲ ਰਿਲੇਟਡ ਹੋਣ ਦੇ ਨਾਤੇ ਜਾਂ ਉਸ ਕਮਿਊਨਿਟੀ ਨਾਲ ਰਿਲੇਟਡ ਹੋਣ ਦੇ ਨਾਤੇ ਆਪਾਂ ਇਹਨੂੰ ਇੱਕ ਗੱਲ ਤਾਂ ਕਰ ਸਕਦੇ ਹਾਂ ਕਿ ਜਿਹੜਾ ਕਿਤੇ ਕੋਈ ਧੱਕਾ ਹੋ ਰਿਹਾ ਉਹਦੇ ਬਾਬਤ ਅਗਰ ਰਾਹੁਲ ਗਾਂਧੀ ਨੇ ਕੋਈ ਗੱਲ ਕੀਤੀ ਹੈ ਤਾਂ ਹੋ ਸਕਦਾ ਹੈ ਕਿ ਉਹ ਇਹ ਗੱਲ ਕਰਨ ਲਈ ਮਜਬੂਰ ਹੋਇਆ ਹੋਵੇ ਕਿ ਧੱਕਾ ਹੀ ਇੰਨਾ ਜ਼ਿਆਦਾ ਹੋ ਰਿਹਾ। ਹਾਲਾਂਕਿ ਧੱਕਾ ਤਾਂ ਹੁੰਦਾ ਰਿਹਾ ਹੈ, Congress ਵੇਲੇ ਵੀ ਹੁੰਦਾ ਰਿਹਾ, ਜੋ ਧੱਕਾ ਉਸ ਵੇਲੇ ਵੀ ਹੋਇਆ, ਤੇ ਉਹਦੇ ਵਿੱਚ ਜੇ ਦੋਨਾਂ ਪਾਰਟੀਆਂ ਨੂੰ ਕਿਹਾ ਜਾਵੇ ਕਿ ਦੋਨੋਂ ਪਾਰਟੀਆਂ ਦਾ ਕੋਈ ਰੋਲ ਨਹੀਂ ਸੀ, ਮੈਂ ਕਹਿੰਦਾ ਕਿ ਦੋਨਾਂ ਪਾਰਟੀਆਂ ਦਾ ਬਰਾਬਰ ਰੋਲ ਸੀਗਾ, Congress ਦਾ ਵੀ ਤੇ BJP ਦਾ ਵੀ। ਤੇ ਜੇ ਅੱਜ ਕੱਲਾ BJP ਨੂੰ ਜਾਂ Congress ਨੂੰ ਇਕੱਲੇ ਨੂੰ ਕਹਿ ਦਈਏ ਕਿ ਕਟਹਿਰੇ 'ਚ ਖੜਾ ਕਰ ਲਓ, ਤਾਂ ਇਹ ਆਪਾਂ ਕਹਿ ਦੋ ਕਿ ਦੂਜੀ ਪਾਰਟੀ ਦਾ ਪੱਖ ਪੂਰਨ ਵਾਲੀ ਗੱਲ ਹੋਊਗੀ। ਚਲੋ ਜੋ ਮੁੱਦਾ ਉਹਨਾਂ ਨੇ ਚੱਕਿਆ ਇਸ ਬਾਬਤ ਤਾਂ ਇੰਨਾ ਕਹਿਣਾ ਕਿ ਜ਼ਰੂਰੀ ਹੈ ਕਿ ਜਿਹੜਾ Punjab ਦੇ ਲੋਕਾਂ ਨਾਲ ਜਾਂ ਜਿੱਥੇ ਕਿਤੇ ਸਿੱਖ ਬੈਠੇ ਨੇ ਉਹਨਾਂ ਨਾਲ ਜੇ ਕੋਈ ਗੱਲ ਹੋ ਰਹੀ ਹੈ ਤਾਂ ਧੱਕਾ ਤਾਂ ਬਹੁਤ ਹੋ ਰਿਹਾ, ਸ਼ਰੇਆਮ ਹੋ ਰਿਹਾ। ਸੋ ਇਹ ਮਜਬੂਰੀ ਬਸ ਬੋਲਣਾ ਪੈ ਰਿਹਾ, ਕਿਤੇ ਨਾ ਕਿਤੇ ਸਿਆਸੀ ਲਾਹਾ ਲੈਣ ਲਈ ਵੀ ਹੁੰਦਾ, ਪਰ ਜੋ ਸੱਚਾਈ ਹੈ ਉਹਦਾ ਸਹਾਰਾ ਲੈ ਕੇ ਜੇ ਸਿਆਸਤ ਖੇਡੀ ਜਾ ਰਹੀ ਹੈ, ਮੈਂ ਕਹਿੰਦਾ ਮੇਰੀ ਨਿੱਜੀ ਰਾਏ ਹੋ ਸਕਦੀ ਕਿ ਇਹਨੂੰ ਮਾੜਾ ਵੀ ਨਹੀਂ ਕਿਹਾ ਜਾ ਸਕਦਾ। ਇਹ ਗੱਲ ਨਾਲ ਮੈਂ ਆਪਣੀ ਫਿਰ ਉਹ ਇੱਕ ਨਿੱਜੀ ਰਾਏ ਪੇਸ਼ ਕਰ ਦਵਾਂ ਕਿ ਧੱਕਾ ਕਿਸੇ ਨਾਲ ਵੀ ਹੁੰਦਾ ਹੁੰਦਾ ਹੈ ਤਾਂ ਉਹ ਮਾੜੀ ਗੱਲ ਹੈ। ਉਦੋਂ ਉਹਨੂੰ ਉਸ ਸੱਚਾਈ ਨੂੰ ਆਧਾਰ ਬਣਾ ਕੇ ਜੇ ਤੁਸੀਂ ਸਿਆਸਤ ਖੇਡਦੇ ਹੋ ਤਾਂ ਮੇਰੇ ਖਿਆਲ ਨਾਲ ਇਹ ਚੰਗੀ ਗੱਲ ਹੋ ਸਕਦੀ ਹੈ, ਕਿਉਂਕਿ ਇੱਕ ਧੱਕਾ ਹੋ ਰਿਹਾ ਚਾਹੇ ਕਿਸੇ ਵੀ ਕਮਿਊਨਿਟੀ ਨਾਲ ਹੋ ਰਿਹਾ, ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਜਾਂ ਆਪਾਂ ਕਹਿ ਦੋ ਕਿ ਉਹਨਾਂ ਨੂੰ ਅਹ ਅਜਿਹਾ ਕੁਝ ਕਰਨ ਲਈ ਉਤਸ਼ਾਹਿਤ ਕਰਿਆ ਜਾ ਰਿਹਾ, ਜਾਂ ਉਤਸ਼ਾਹਿਤ ਤਾਂ ਨਹੀਂ ਕਹਿ ਸਕਦੇ ਆਪਾਂ, ਮਜਬੂਰ ਕੀਤਾ ਜਾ ਰਿਹਾ ਜਾਂ ਉਕਸਾਇਆ ਜਾ ਰਿਹਾ ਕਿ ਉਹ ਆਪਣੀ ਦਿੱਖ ਹੈ ਜਿਹੜੀ ਜੋ ਉਹਨਾਂ ਦੀ ਹੈ ਅਸਲ 'ਚ ਉਹਨੂੰ ਛੱਡ ਕੇ ਉਹ ਕੋਈ ਦੂਜਾ ਰਾਹ ਅਖਤਿਆਰ ਕਰਨ, ਜਾਂ ਉਹਨਾਂ ਨੂੰ ਦੱਬ ਕੇ ਕਿਵੇਂ ਰੱਖਿਆ ਜਾਵੇ, ਉਹਨਾਂ ਤੇ ਇਸ ਤਰ੍ਹਾਂ ਦੀਆਂ ਉਹਨਾਂ ਦੇ ਐਕਟ ਜਾਂ ਉਹਨਾਂ ਦੇ ਇੱਦਾਂ ਦੀਆਂ ਕਾਰਵਾਈਆਂ ਕਰੀਆਂ ਜਾਣ ਤੇ ਉਹਨਾਂ ਨੂੰ ਦੱਬਿਆ ਜਾਵੇ, ਕੁਚਲਿਆ ਜਾਵੇ। ਮੈਂ ਹੁਣ ਗੱਲ ਕਰਦਾ ਕਿ ਜਿਹੜਾ ਵਰਜੀਨੀਆ 'ਚ ਉੱਥੇ ਉਹਨਾਂ ਨੇ ਅਹ ਭਾਰਤੀ ਭਾਈਚਾਰੇ ਨੂੰ ਸੰਬੋਧਨ ਕਰਦਿਆਂ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਲੜਾਈ ਧਾਰਮਿਕ ਆਜ਼ਾਦੀ ਦੀ ਹੈ ਜਾਂ ਹੋਂਦ ਬਚਾਉਣ ਦੀ ਹੈਗੀ ਹੈ, ਜਿੱਦਾਂ ਹੈਗਾ ਪਛਾਣ ਦੀ ਕਹਿ ਲਓ। ਉਹ ਕਹਿੰਦੇ ਕਿ ਸਿੱਖਾਂ ਨੂੰ ਕੜਾ ਪਾਉਣ ਜਾਂ ਪੱਗ ਬੰਨ੍ਹ ਸਕਣਗੇ, ਆਉਣ ਵਾਲੇ ਸਮੇਂ 'ਚ ਗੁਰਦੁਆਰੇ ਜਾ ਵੀ ਸਕਣਗੇ। ਇਸ ਨੂੰ ਲੈ ਕੇ BJP ਬਹੁਤ ਤੜਫੀ ਹੈ। ਉਹ ਕਹਿੰਦੇ ਕਿ ਸਾਡੇ ਇੱਥੇ ਹੁੰਦਾ, ਉਹਨਾਂ ਦੇ ਉਹਨਾਂ ਦੇ ਆਗੂ ਕਹਿ ਰਹੇ ਨੇ, ਕਹਿੰਦੇ ਸਾਡੇ ਇੱਥੇ ਬਿਆਨ ਦਿੰਦਾ ਭਾਰਤ ਆ ਕੇ ਅਸੀਂ ਕੇਸ ਦਰਜ ਕਰ ਦਿੰਦੇ। ਹੁਣ ਪਹਿਲਾਂ ਤਾਂ ਆਹ ਗੱਲ ਤੋਂ ਆ ਜਾਈਏ ਕਿ ਕੇਸ ਦਰਜ ਕਰ ਦਿੰਦੇ, ਅਸੀਂ ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਦੇ, ਠੀਕ ਹੈ, ਉਹਦੇ ਵਿਰੁੱਧ ਐਜੀਟੇਸ਼ਨ ਹੁੰਦਾ ਜੀ, ਸੜਕਾਂ ਤੇ ਲੋਕ ਉਤਾਰ ਦਿੰਦੇ, ਇਹ ਚਲੋ ਵੱਖਰੀ ਗੱਲ ਹੈ। ਪਰ ਮੈਂ ਕਹਿੰਦਾ ਇਹ ਪੁੱਛਣਾ ਚਾਹੁੰਦਾ BJP ਵਾਲਿਆਂ ਨੂੰ ਕਿ ਭਾਈ ਜਦੋਂ ਆ ਤੁਹਾਡੇ ਆਗੂ ਜਦੋਂ ਇਹ ਕਹਿੰਦੇ ਨੇ ਕਿ ਮਦਰਸੇ ਔਰ ਗੁਰਦੁਆਰੇ ਨਸੂਰ ਬਣ ਰਹੇ ਹੈ, ਜਦੋਂ ਇਹ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਇਹ ਹਿੰਦੁਸਤਾਨ ਬਣ ਕੇ ਰਹੂਗਾ, ਹਿੰਦੂਆਂ ਦਾ ਰਾਜ ਹੋਊਗਾ, ਜਦੋਂ ਇਹ ਕਹਿੰਦੇ ਆ ਕਿ ਜਿਹਨੇ ਹਿੰਦੁਸਤਾਨ 'ਚ ਰਹਿਣਾ, ਭਾਰਤ 'ਚ ਰਹਿਣਾ, ਉਹਨੂੰ ਆਹ ਫਲਾਣਾ ਨਾਅਰਾ ਲਾਣਾ ਪਊਗਾ, ਜੈ ਸ਼੍ਰੀ ਰਾਮ ਜੈ ਜੇ ਕਹਿਣਾ ਪਊ, ਉਦੋਂ ਤੁਸੀਂ ਕਿਉਂ ਨਹੀਂ ਕਹਿੰਦੇ ਕਿ ਭਾਈ ਇਹ ਧੱਕਾ ਕਰ ਰਹੇ ਤੂੰ ਕਿਉਂ ਧੱਕੇ ਨਾਲ ਤੂੰ ਥੋਪ ਕਿਉਂ ਰਿਹਾ? ਜੇ ਗੱਲ ਔਰੰਗਜ਼ੇਬ ਦੀ ਕਰਦੇ ਸੀ ਇਹ, ਅੱਜ ਉਹਨਾਂ ਨੂੰ ਮਾੜਾ ਕਹਿੰਦੇ ਆ, ਤਾਂ ਇਹ ਇਹ ਵੀ ਤਾਂ ਥੋਪਣਾ ਹੀ ਹੋ ਗਿਆ। ਇਹ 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 ਧੱਕਾ ਨਹੀਂ ਕਿ ਧੱਕੇ ਨਾਲ ਤੁਸੀਂ ਕਹੋਗੇ ਅੱਜ ਐ ਬਣਾਓ। ਜਦੋਂ ਤੁਸੀਂ ਉਦੋਂ ਕਿਹਾ ਜਾਂਦਾ ਸੀ ਕਿ ਧੱਕੇ ਨਾਲ ਔਰੰਗਜ਼ੇਬ ਜਿਹੜਾ ਹੈਗਾ ਉਹ ਮੁਸਲਮਾਨ ਬਣਾ ਰਿਹਾ ਸੀ, ਸਵਾ ਮਣ ਜਨੇਊ ਲਾ ਕੇ ਫੇਰ ਖਾਣਾ ਖਾਂਦਾ ਸੀ, ਧੱਕੇ ਨਾਲ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਸੀ। ਅੱਜ ਕੀ ਹੈ? ਅੱਜ ਤੁਸੀਂ ਧੱਕਾ ਨਹੀਂ ਕਰ ਰਹੇ ਕਿਸੇ ਕਿਹਦੇ ਕਿਸ ਕਿਸੇ ਵੀ ਕਮਿਊਨਿਟੀ ਨਾਲ ਕਰ ਰਹੇ ਹੋ, ਕਰ ਤਾਂ ਰਹੇ ਹੋ। ਉਹਦਾ ਜਵਾਬ ਕਦੇ ਬੋਲਿਆ ਉਹਨਾਂ ਤੇ ਕਦੇ ਕੇਸ ਦਰਜ ਕੀਤੇ ਤੁਸੀਂ? ਉਹਦਾ ਭਾਰਤ ਵਿੱਚ ਰਹਿ ਕੇ ਕਰ ਰਹੇ ਨੇ। ਜਦੋਂ ਰਾਹੁਲ ਦਾ ਆਹ ਬਿਆਨ ਆ ਗਿਆ ਵੀ ਪਛਾਣ ਬਣ ਸਕੂਗੀ, ਬਣੀ ਰਹਿ ਸਕਦੀ ਹੈ ਜਾਂ ਗੁਰਦੁਆਰੇ ਜਾ ਸਕਦੇ ਆ, ਤਾਂ BJP ਵਾਲਿਆਂ ਨੇ ਗੱਲ ਚੱਕ ਲਈ ਚੁਰਾਸੀ ਦੀ। ਹਾਲਾਂਕਿ BJP ਨੇ ਇਕੱਲੇ ਨੇ ਨਹੀਂ, ਉਹ ਮੈਂ ਸੁਣ ਰਿਹਾ ਸੀ ਜਿਹੜੇ ਅਹ ਸਿੱਖਾਂ ਦੇ ਨੁਮਾਇੰਦੇ ਵੀ ਨੇ ਇੱਥੇ Punjab ਦੇ ਵਿੱਚ ਐਸਜੀਪੀਸੀ ਨਾਲ ਸੰਬੰਧਿਤ ਜਾਂ ਹੋਰ ਜਥੇਬੰਦੀਆਂ ਕੁਛ ਇੱਕ ਦੋ ਬਿਆਨ ਜਾਰੀ ਕਰ ਰਹੇ ਨੇ ਆਗੂ, ਉਹ ਉਹ ਵੀ ਉਹ ਗੱਲ ਕਰਦੇ ਨੇ ਕਿ ਰਾਹੁਲ ਕਿਉਂ ਬੋਲ ਰਿਹਾ ਏਦਾਂ, ਹਨਾ। ਜੇ ਚੁਰਾਸੀ ਕੀਤੀ ਆ ਠੀਕ ਹੈ, ਕੌਣ ਕਹਿੰਦਾ ਨਹੀਂ ਗਲਤ ਹੈਗਾ ਇਹ? ਇੱਕ ਤਰ੍ਹਾਂ ਨਾਲ ਨਸਲ ਕੁਸ਼ੀ ਕੀਤੀ ਹੈ, Congress ਵੱਲੋਂ ਹੋਈ ਆ, ਪਰ ਇਹਦੇ ਵਿੱਚ BJP ਆਪਣੇ ਆਪ ਨੂੰ ਪਾਕ ਸਾਫ ਕਿਵੇਂ ਕਹਿ ਸਕਦੀ ਹੈ? ਉਹ ਅਡਵਾਨੀ ਦੀ ਬੁੱਕ ਚੱਕ ਲਵੇ, ਉਹਨਾਂ ਬਾਰੇ ਕੋਈ ਪੁੱਛਦਾ ਨਹੀਂ ਉਹਨੂੰ। ਉਹਨਾਂ ਬਾਰੇ ਇੱਥੋਂ ਤੱਕ ਕਿ ਸਿੱਖਾਂ ਆਗੂਆਂ ਨੇ ਵੀ ਨਹੀਂ ਨਾਂ ਲਿਆ ਹੈਗਾ ਕਿ ਅਡਵਾਨੀ ਨੇ ਵਿੱਚ ਮੈਂਸ਼ਨ ਕੀਤਾ ਕਿ ਅਸੀਂ ਅਸੀਂ ਮਜਬੂਰ ਕਰਿਆ, ਇੰਦਰਾ ਗਾਂਧੀ ਤਾਂ ਚਾਹੁੰਦੀ ਨਹੀਂ ਸੀ। ਉਸ ਗੱਲ ਨੂੰ ਕਿਵੇਂ ਇਹ ਭੁੱਲ ਜਾਂਦੇ ਨੇ, ਜਾਂ BJP ਵਾਲੇ ਕਿਵੇਂ ਉਹਨੂੰ ਪਾਸੇ ਕਰ ਦੇਣਗੇ, ਜਵਾਬ ਦੇਣ ਖੜ ਕੇ ਉਹ ਫਿਰ ਫਿਰ ਕਿਵੇਂ ਕਹਿ ਦੇਣਗੇ ਅਸੀਂ ਬਰਾਬਰ ਦੇ ਸ਼ਰੀਕ ਨਹੀਂ ਹੈਗੇ ਇਸ ਕੰਮ 'ਚ। ਫਿਰ ਜਦੋਂ ਤੁਸੀਂ ਸਿੱਖਾਂ ਨੂੰ ਤੁਸੀਂ ਕਦੇ ਕਹਿ ਦਿੰਦੇ ਖਾਲਿਸਤਾਨੀ ਨੇ, ਕਦੇ ਕਹਿ ਦਿੰਦੇ ਇਹ ਅੱਤਵਾਦੀ ਨੇ, ਕਦੇ ਕਹਿੰਦੇ ਇਹ ਬਲਾਤਕਾਰੀ ਨੇ। ਆਹ ਕੰਗਣਾ ਰਣੌਤ ਨੇ ਕਿਵੇਂ ਭੜਥੂ ਪਾਇਆ ਹੋਇਆ ਬਿਨਾਂ ਗੱਲ ਤੋਂ, ਉਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨੂੰ ਪਤਾ ਨਹੀਂ ਸਤਾ ਨਹੀਂ ਕੋਈ ਇਤਿਹਾਸ ਕੀ ਹੈ। ਉਹ ਕਹਿੰਦੇ ਆਜ਼ਾਦ ਹੈ ਭਾਰਤ ਆ, ਜਦੋਂ Modi ਬਣੇ ਪ੍ਰਧਾਨ ਮੰਤਰੀ ਉਦੋਂ ਹੋਇਆ। ਉਹਨੂੰ ਉਹਨੂੰ ਉਹ ਉਸ ਤੇ ਕਿਉਂ ਉਹਨੂੰ ਕਿਉਂ ਨਹੀਂ ਸਸਪੈਂਡ ਕੀਤਾ ਗਿਆ? ਉਹ ਕਿਵੇਂ ਬਿਆਨ ਦੇ, ਉਹਦੇ ਤੇ ਕਿਉਂ ਨਹੀਂ ਕੇਸ ਦਰਜ ਕਰਾਏ ਗਏ? ਜਦੋਂ ਜਦੋਂ ਸ਼ਰੇਆਮ ਇਹ ਅਹ ਨੰਗੀਆਂ ਉਹ ਆਪਣੇ ਕੀ ਕਹਿ ਲਓ ਉਹਨੂੰ ਤਰਸ਼ੂਲ ਵਗੈਰਾ ਜਾਂ ਉਹ ਰਿਵਾਲਵਰਾਂ ਫੜ ਕੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਨੇ, ਉਦੋਂ ਅੱਤਵਾਦ ਕੌਣ ਹੁੰਦਾ ਬਈ?
ਆ ਤੁਸੀਂ ਆਹ ਸਿੱਖਾਂ ਨਾਲ ਅੱਜ ਆਹ ਪਿੱਛੇ ਜੇ ਕਿਸਾਨ ਗਏ ਸੀ ਜਿਹੜੇ, ਜਦੋਂ ਏਅਰਪੋਰਟ ਤੇ ਉਹਨਾਂ ਨੂੰ ਵਾਪਸ ਮੋੜਿਆ, ਹਾਲਾਂਕਿ ਡੋਮੈਸਟਿਕ ਜਿਹੜੀਆਂ ਏਅਰਲਾਈਨਸ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਹੈ ਇਸ ਤਰ੍ਹਾਂ ਵੀ ਕਿਰਪਾਨ ਪਾ ਕੇ ਨਹੀਂ ਜਾਣਾ, ਜਾਂ ਉਹਨਾਂ ਨੂੰ ਕਿਉਂ ਰੋਕਿਆ ਗਿਆ? ਕੋਈ ਜਵਾਬ ਦੇ ਸਕ ਦੇ ਸਕਦਾ ਇਸ ਚੀਜ਼ ਦਾ? ਉਹਦੇ ਖਿਲਾਫ ਕੋਈ ਬੋਲਿਆ BJP ਦਾ ਜਾਂ ਕੋਈ Punjab ਦਾ ਲੀਡਰ ਏਦਾਂ ਕਿਸੇ ਕੇਸ ਦਰਜ ਕਰਵਾਇਆ ਕਿਸੇ ਏਅਰਲਾਈਨ ਖਿਲਾਫ ਜਾਂ ਕਿਸੇ ਹੋਰ? ਅੱਜ ਗੰਭੀਰ ਚਿੰਤਾ ਦਾ ਵਿਸ਼ਾ ਹੈ ਜੀ, ਐਸਜੀਪੀਸੀ ਕਹਿੰਦੇ ਅਸੀਂ ਐਂ ਕਰਾਂਗੇ, ਉਹ ਕਰਾਂਗੇ, ਜਾਂ ਹੋਰ ਕਹਿ ਦਿੰਦੇ ਨੇ, ਬਸ ਚਿੰਤਾ ਬਹੁਤ ਜ਼ਾਹਰ ਕਰ ਦਿੰਦੇ ਨੇ। ਜਦੋਂ ਬੱਚਿਆਂ ਦੇ ਆਹ ਕੜੇ ਲੁਹਾਏ ਜਾਂਦੇ ਨੇ, ਕਿਰਪਾਨਾਂ ਲੁਹਾਈਆਂ ਜਾਂਦੀਆਂ ਨੇ, ਪੇਪਰ 'ਤੇ ਬੈਠਣ ਨਹੀਂ ਦਿਆ ਜਾਂਦਾ, ਹੁਣ ਉਹ ਬੱਚੇ ਪੜ੍ਹਨ ਆਏ ਨੇ ਕਿ ਉੱਥੇ ਕੀ ਅੱਤਵਾਦ ਫੈਲਾਉਣ ਆਏ ਨੇ? ਫਿਰ ਕਹਿੰਦੇ ਜੀ ਅਸੀਂ ਅਸੀਂ ਤਾਂ ਪਾਕਿਸਤਾਨ ਨੂੰ ਕਹਿੰਦੇ ਉਹ ਗੁਰਦੁਆਰਾ ਦਾ ਰਾਹ ਖੋਲ੍ਹਤਾ, BJP ਵਾਲੇ ਦਾ ਇੱਕ ਬਿਆਨ ਮੈਂ ਸੁਣ ਰਿਹਾ ਸੀ। ਨਾਲੇ ਤਾਂ ਤੁਸੀਂ ਪਾਕਿਸਤਾਨ ਨੂੰ ਅੱਤਵਾਦ ਕਹੀ ਜਾਂਦੇ ਹੋ, ਨਾਲੇ ਕਹਿੰਦੇ ਤੁਸੀਂ ਰਾਹ ਖੋਲ੍ਹਤਾ, ਨਾਲੇ ਸਿੱਖਾਂ ਨੂੰ ਖਾਲਿਸਤਾਨ ਕਹੀ ਜਾਂਦੇ ਹੋ, ਖਾਲਿਸਤਾਨੀ ਕਹੀ ਜਾਂਦੇ ਹੋ। ਇਹਦਾ ਮਤਲਬ ਨਹੀਂ ਸਮਝ ਆਇਆ ਵੀ ਨਾਲੇ ਰਾਹ ਵੀ ਖੋਲ੍ਹ ਰਹੇ ਹੋ, ਨਾਲੇ ਖਾਲਿਸਤਾਨੀ ਵੀ ਕਹਿ ਰਹੇ ਹੋ। ਇਹਦਾ ਮਤਲਬ ਤੁਹਾਡੀ ਦੋਗਲੀ ਨੀਤੀ ਆ। ਜੇ ਤੁਸੀਂ ਰਾਹ ਖੋਲ੍ਹਿਆ ਤਾਂ ਤੁਹਾਨੂੰ ਪਤਾ ਹੈ ਕਿ ਇਹ ਇਹ ਕੌਮ ਹੈ ਜਿਹੜੀ ਇਹ ਇਹ ਸ਼ਾਂਤੀਪੂਰਵਕ ਨਾਲ ਆਪਣਾ ਕੰਮ ਕਰ ਰਹੀ ਹੈ। ਇਹ ਗੁਰੂ ਨਾਨਕ ਨਾਮ ਲੇਵਾ ਜਾਂ ਜ਼ੁਲਮ ਦੇ ਖਿਲਾਫ ਲੜਨ ਵਾਲੇ ਨੇ, ਇਹ ਆਪਾ ਕੁਰਬਾਨ ਕਰਨ ਵਾਲੇ ਨੇ, ਕਿਸੇ ਨੂੰ ਕੁਛ ਕਹਿੰਦੇ ਨਹੀਂ ਹੈਗੇ। ਇਹਨਾਂ ਦੇ ਕੋਈ ਰਿਕਾਰਡ ਨਹੀਂ ਇੱਦਾਂ ਦੇ ਹੈਗੇ ਵੀ ਇਹਨਾਂ ਨੇ ਕਿਸੇ ਨਾਲ ਧੱਕਾ ਕਰਿਆ ਹੋਵੇ, ਜਾਂ ਜਾਂ ਆਹ ਕਰੋਨਾ ਦੀ ਸਥਿਤੀ ਆਈ ਸੀ ਜਾਂ ਕਿਤੇ ਹੋਰ ਵੀ ਤੁਸੀਂ ਦੇਖਿਆ ਹੀ ਹੈ, ਚਾਹੇ ਦੇਸ਼ ਦੇ ਹਿੱਸਿਆਂ ਚਾਹੇ ਵਿਦੇਸ਼ਾਂ ਦੇ ਵਿੱਚ ਕਿਤੇ ਕੋਈ ਕੁਦਰਤੀ ਆਫਤ ਆਈ ਹੈ ਤਾਂ ਸਿੱਖ ਅੱਗੇ ਹੋ ਕੇ ਖੜੇ ਨੇ। ਤੇ ਉਹ ਉਹ ਜੇ ਉਹਨਾਂ ਦੇ ਕੰਮ ਦੇਖ ਕੇ ਤੁਸੀਂ ਉਹਨਾਂ ਨੂੰ ਏਦਾਂ ਗਰਦਾਨਣਾ ਹੈ ਕਿ ਇਹ ਖਾਲਿਸਤਾਨੀ ਨੇ, ਅੱਤਵਾਦੀ ਨੇ, ਫਿਰ ਤੁਸੀਂ ਰਾਹ ਕਿਉਂ ਖੋਲ੍ਹਦੇ ਹੋ? ਫਿਰ ਤੁਸੀਂ ਇਹਨਾਂ ਏਦਾਂ ਦੇ ਬਿਆਨਾਂ ਤੇ ਤੜਫਦੇ ਕਿਉਂ? ਤੁਸੀਂ ਤੁਸੀਂ ਧੱਕਾ ਕਰ ਰਹੇ ਹੋ ਤੇ ਧੱਕਾ ਹੋ ਰਿਹਾ ਹੈ, ਜਾਂ ਉਹ ਚੀਜ਼ਾਂ ਤੇ ਪਾਬੰਦੀਆਂ ਲਾਓ, ਮਾਫੀਆਂ ਮੰਗੋ ਲਿਖਤੀ ਰੂਪ 'ਚ, ਸਦਨਾਂ ਦੇ ਵਿੱਚ ਉਹਨਾਂ ਦੇ ਬਹਿਸ ਕਰੋ ਵੀ ਕਿਉਂ ਕੜੇ ਲੁਹਾਏ ਜਾਂਦੇ, ਕਿਉਂ ਕਿਰਪਾਨਾਂ ਲੁਹਾਈਆਂ ਜਾਂਦੀਆਂ, ਕਿਉਂ ਜਹਾਜ਼ ਨਹੀਂ ਚੜ੍ਹਨ ਦਿੱਤਾ ਜਾਂਦਾ। ਤੇ ਹੁਣ ਪਿੱਛੇ ਜੇ ਜਦੋਂ ਚੰਨੀ ਹੋਰੀ ਮੁੱਖ ਮੰਤਰੀ ਸੀਗੇ, ਉਦੋਂ ਤੁਸੀਂ Punjab ਦੇ ਵਿੱਚ ਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਕਹਿ ਰਹੇ ਨੇ, ਕਹਿੰਦੇ ਕਿ ਮੈਂ ਬਚ ਕੇ ਜਾ ਰਿਹਾ। ਇਹਦਾ ਮਤਲਬ ਕੀ ਸੀ? ਇਹਦਾ ਇਹਦਾ ਮਤਲਬ ਸਾਫ਼ ਹੈ ਕਿ ਉਹ ਉਹ ਬਦਨਾਮ ਕਰਨਾ ਚਾਹੁੰਦੇ ਆ ਇੱਕ ਖਿੱਤੇ ਨੂੰ, ਇੱਕ ਖੇਤਰ ਨੂੰ, ਕਿ ਇੱਥੇ ਬੜਾ ਔਖਾ ਆਉਣਾ। ਉਹ ਪਿੱਛੇ ਜੇ ਅਮਰੀਕਾ ਦੇ ਵਿੱਚ ਤੁਸੀਂ ਦੇਖਿਆ ਹੀ ਹੋਊਗਾ, ਇੱਕ ਬਿਆਨ ਆਇਆ ਸੀ, ਉਹ ਜਿਹੜਾ ਉੱਥੇ ਉਹ ਬੈਠਾ ਉਹ ਕਰਵਾ ਰਿਹਾ ਜਿਹੜਾ ਆਪਣਾ ਵੋਟਾਂ ਜਿਹੀਆਂ ਪਵਾ ਰਿਹਾ ਸੀ
ਗੁਰਪਤਵੰਤ ਪੰਨੂ।
ਆਪਾਂ, ਹਾਂ, ਉਹ ਉਹ ਬੰਦੇ ਪਿੱਛੇ ਵੀ ਉਹਨੂੰ ਅਹ ਉਹਦੇ ਤੇ ਹਮਲਾ ਕਰਨ ਨੂੰ ਜਾਂ ਉਹਦੀ ਮਾਰਨ ਦੀ ਸਾਜ਼ਿਸ਼ ਵਗੈਰਾ, ਉਹਦੇ ਤੇ ਦੇਖੋ ਕਿੰਨਾ ਘਸਮਾਨ ਮਚਿਆ।
ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਏਦਾਂ ਦੀਆਂ ਚੀਜ਼ਾਂ ਨਾ ਹੋਣ ਤਾਂ ਪਹਿਲਾਂ ਤੁਹਾਨੂੰ ਦੇਸ਼ ਦੇ ਵਿੱਚ ਜੋ ਹੋ ਰਿਹਾ ਧੱਕਾ ਉਹਦੇ ਖਿਲਾਫ ਬੋਲਣਾ ਪਊਗਾ ਨਾ। ਫਿਰ ਤੁਸੀਂ ਆਪਣੇ ਵਿਰੋਧੀ ਨੂੰ ਕਹਿ ਸਕਦੇ ਹੋ ਕਿ ਤੁਸੀਂ ਦੱਸੋ, ਪੱਖ ਰੱਖੋ, ਤੱਥ ਰੱਖੋ। ਇਹ ਨਹੀਂ ਕਿ ਤੁਸੀਂ ਬੋਲ ਕੇ ਵੀ ਆਹ ਬੋਲ ਗਿਆ ਜੀ ਅਸੀਂ ਕੇਸ ਦਰਜ ਕਰਾ ਦਾਂਗੇ। ਉਹਨਾਂ ਦੇ ਉੱਤੇ ਕਾਰਵਾਈਆਂ ਵੀ ਕਰੋ ਜਿਹੜੇ ਸਾਧਵੀ ਸਾਧਵੀ ਜਾਂ ਤੁਹਾਡੇ ਕਹਿ ਕਹਿੰਦੇ ਕਹਾਉਂਦੇ ਸਟੇਜਾਂ ਦੇ ਉੱਤੇ ਬੋਲਦੇ ਨੇ, ਸ਼ਰੇਆਮ ਧਮਕੀਆਂ ਦਿੰਦੇ ਨੇ। ਕਿਸੇ ਵੀ ਕਮਿਊਨਿਟੀ ਨਹੀਂ ਹੋਇਆ, ਸਿੱਖਾਂ ਦਾ ਪਹਿਲਾਂ ਟਾਰਗੇਟ ਕਰਦੇ ਨੇ ਇਹ। ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਜਦ ਤੱਕ ਉਹਨਾਂ ਦੇ ਤੱਥ ਜਾਂ ਉਹਨਾਂ ਵਿਰੁੱਧ ਕਾਰਵਾਈਆਂ ਕਰੀਆਂ ਹੋਈਆਂ ਤੁਸੀਂ ਦਿਖਾਉਂਦੇ ਨਹੀਂ, ਪੇਸ਼ ਨਹੀਂ ਕਰਦੇ, ਤੇ ਉਦੋਂ ਤੱਕ ਤੁਸੀਂ ਕਹਿਣਾ ਇਹ ਤਾਂ ਐਂ ਏਦਾਂ ਹੀ ਗੱਲ ਹੈ ਕਿ ਆਪਣਾ ਆਪ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ। ਠੀਕ ਹੈ, ਜੋ Congress ਨੇ ਕੀਤਾ ਉਹਨਾਂ ਨਾਲ ਹੈਗਾ, ਉਹ ਕੋਈ ਦੁੱਧ ਧੋਤੇ ਤਾਂ ਹੈ ਨਹੀਂ। ਇਹ ਤਾਂ ਸਿਆਸਤ ਹੈ, ਜਿੱਥੇ ਤੁਸੀਂ ਘਿਰਦੇ ਦਿਖਦੇ ਅਗਲਾ ਘੇਰੇਗਾ ਹੀ। ਪਰ ਇੱਕ ਸੱਚੀ ਸੱਚਾਈ ਤੋਂ ਤਾਂ ਭੱਜਿਆ ਨਹੀਂ ਨਾ ਜਾਊਗਾ ਤੁਹਾਡੇ ਤੋਂ। ਸੱਚਾਈ ਨੂੰ ਤਾਂ ਸਾਹਮਣੇ ਰੱਖ ਕੇ ਹੀ ਗੱਲ ਕਰੋਗੇ। ਏਦਾਂ ਤੁਸੀਂ ਵੀ ਬਰੀ ਨਹੀਂ ਹੋ ਸਕਦੇ, ਏਦਾਂ Congress ਵੀ ਨਹੀਂ ਬਰੀ ਹੋ ਸਕਦੀ। ਜੀ
ਜੀ ਪ੍ਰਵਿੰਦਰ ਜੀ, ਅਗਲੀ ਖਬਰ ਹੈਗੀ ਹੈ Punjab ਸਰਕਾਰ, Punjab ਪੁਲਿਸ ਨਾਲ ਜੁੜੀ ਹੋਈ। ਉਹ ਕਹਿੰਦੇ ਕਿ ਵੈਸੇ ਉਹਨਾਂ ਨੇ ਨਾਮ ਦਿੱਤਾ ਹੋਇਆ ਇੱਕ ਕਿ ਜਿਹੜੇ ਪੁਲਿਸ ਦੇ ਵਿੱਚ ਠੀਕ ਕੰਮ ਨਹੀਂ ਕਰਦੇ ਹੈਗੇ, ਅਨੁਸ਼ਾਸਨ ਅਨੁਸਾਰ ਨਹੀਂ ਚੱਲਦੇ, ਉਹ ਕਾਲੀਆਂ ਭੇਡਾਂ ਨੇ। ਕਹਿੰਦੇ ਕਿ ਹੁਣ ਕਾਲੀਆਂ ਭੇਡਾਂ ਦੀ ਅਸੀਂ ਪਛਾਣ ਕਰਾਂਗੇ ਪੁਲਿਸ ਦੇ ਵਿੱਚ ਕੌਣ ਹੈ। ਤੇ ਕਹਿੰਦੇ ਕਿ ਗ੍ਰਹਿ ਮੰਤਰਾਲੇ ਨੂੰ Punjab ਸਰਕਾਰ ਨੇ ਆਰਡਰ ਦੇਤਾ, ਹੁਕਮ ਦੇਤਾ ਕਿ ਤੁਸੀਂ ਕਰੋ ਹੁਣ ਛਾਣਬੀਣ ਇਹਦੀ। ਜੀ
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਇਸ ਤਰ੍ਹਾਂ ਦੀ ਪਰਿਭਾਸ਼ਿਤ ਕਰਨਾ ਬੜਾ ਔਖਾ ਹੈ ਕਿ ਕਾਲੀ ਭੇਡ ਕਿਹਨੂੰ ਕਹਿੰਦੇ, ਕਾਲੀਆਂ ਭੇਡਾਂ ਹੈ ਕੌਣ ਨੇ। ਨਾ ਹੀ ਏਦਾਂ ਦਾ ਕੋਈ ਲਕਬ ਹੈਗਾ ਕੋਈ ਇਹਨਾਂ ਦੇ ਪ੍ਰਸ਼ਾਸਨ ਦੇ ਵਿੱਚ, ਇਸ ਨਾ ਹੀ ਇਸ ਤਰ੍ਹਾਂ ਦੀ ਕੋਈ ਆਪਾਂ ਕਹਿ ਸਕਦੇ ਕਿ ਪਛਾਣ ਕਰਨ ਦੀ ਕੋਈ ਆਪਾਂ ਨੀਤੀ ਹੈਗੀ ਆ। ਹਾਂ, ਲੇਕਿਨ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਅਹ ਪੁਲਿਸ ਮੁਲਾਜ਼ਮਾਂ ਅਫਸਰਾਂ ਦੇ ਉੱਤੇ ਬਹੁਤ ਸਾਰੇ ਕੇਸ ਨੇ, ਜਾਂ ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ ਜਾਂ ਮੁਲਾਜ਼ਮਾਂ ਨੇ ਕਹਿ ਲਓ ਕਿ ਖਾਸ ਕਰ ਨਸ਼ੇ ਦੇ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜਿਆ, ਫੜ ਕੇ ਅੰਦਰ ਦਿੱਤਾ, ਲੇਕਿਨ ਉਹ ਬਰੀ ਹੋ ਗਏ, ਤੇ ਪੁਲਿਸ ਮੁਲਾਜ਼ਮਾਂ ਦੀ ਆਪਾਂ ਕਹਿ ਲਓ ਕਿ ਢਿੱਲੀ ਕਾਰਵਾਈ ਕਹਿ ਲਓ ਜਾਂ ਗਵਾਹੀ ਢਿੱਲੀ ਕਹਿ ਲਓ ਜਾਂ ਕੋਈ ਉਹਨਾਂ ਵੱਲੋਂ ਸਬੂਤ ਨਹੀਂ ਪੇਸ਼ ਕੀਤੇ ਗਏ, ਉਹ ਕਿਉਂ ਨਹੀਂ ਕੀਤੇ ਗਏ, ਇਸ ਤਰ੍ਹਾਂ ਦੀ ਕੋਈ ਇੱਕ ਕ੍ਰਾਈਟੀਰੀਆ ਦਾ ਬਣਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀ ਪਛਾਣ ਕੀਤੀ ਜਾਵੇ। ਗ੍ਰਹਿ ਵਿਭਾਗ ਨੇ ਦਸ ਦਿਨ ਦਾ ਸਮਾਂ ਮੰਗਿਆ, ਪ੍ਰਕਿਰਿਆ ਪੁਲਿਸ ਵਿਭਾਗ ਸੂਚੀ ਤਿਆਰ ਕਰ ਰਹੀ ਹੈ, ਸੌਂਪੀ ਜਾਊਗੀ ਵਿਧਾਨ ਸਭਾ ਦੇ ਵਿੱਚ ਸਪੀਕਰ ਨੂੰ, ਕੁਲਤਾਰ ਸਿੰਘ ਸੰਧਵਾਂ ਨੂੰ। ਦੇਖੋ, ਗੱਲ ਤਾਂ ਇਹ ਹੈ ਕਿ ਕਾਰਵਾਈ ਕੀ ਹੋਣੀ ਹੈ ਕੀ ਨਹੀਂ ਹੋਣੀ, ਇਹ ਕੋਈ ਇੱਕ ਅੱਧਾ ਇਹ ਨਹੀਂ ਕਹਿ ਸਕਦੇ ਕਿ ਮੁਲਾਜ਼ਮ ਹੈ ਜਾਂ ਅਫਸਰ ਹੈ, ਸੈਂਕੜਿਆਂ ਦੀ ਤਾਦਾਦ ਵਿੱਚ ਹੈਗੇ ਨੇ। ਜਿਹੜੀ ਕੈਗ ਦੀ ਰਿਪੋਰਟ ਸੀਗੀ ਦੋ ਹਜ਼ਾਰ ਸੋਲਾਂ ਸਤਾਰਾਂ ਦੀ, ਉਹਦੇ ਵਿੱਚ ਸੱਤ ਸੌ ਬਵੰਜਾ ਦੇ ਕਰੀਬ ਨਸ਼ਾ ਦੇ ਜਿਹੜੇ ਸਮਗਲਰ ਸੀਗੇ, ਮੁਲਜ਼ਮ ਕਹਿ ਲਓ, ਉਹ ਫੜੇ ਗਏ ਸੀ ਤੇ ਪੰਜ ਸੌ ਬੱਤੀ ਜਿਹੜੇ ਹੈਗੇ ਉਹ ਚੋਂ ਬਰੀ ਹੋ ਗਏ। ਉਹ ਕਹਿੰਦੇ ਕਿ ਸੱਤਰ ਪਰਸੈਂਟ ਦੇ ਕਰੀਬ ਬਣਦਾ ਇਹ।
ਕੈਗ ਦੀ ਰਿਪੋਰਟ ਦੱਸਦੀ ਹੈ। ਤੇ ਉਹ ਸਾਰੇ ਜਿਹੜੇ ਏਦਾਂ ਬਰੀ ਹੋਏ ਨੇ ਇਸ ਤਸਕਰੀ ਦੇ ਕੇਸਾਂ ਦੇ ਵਿੱਚੋਂ, ਉਹ ਕਹਿੰਦੇ ਕਿ ਪੁਲਿਸ ਦੀ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਚਾਹੇ ਹੌਲਦਾਰ ਨੇ ਜਾਂ ਸਿਪਾਹੀ ਨੇ, ਉਹਨਾਂ ਦੀ ਜਿਹੜੀ ਗਵਾਹੀਆਂ ਨੇ ਉਹ ਢਿੱਲੀਆਂ ਨੇ, ਜਾਂ ਜਿਹੜੀ ਕਾਰਵਾਈ ਕੀਤੀ ਗਈ ਉਹ ਢਿੱਲੀ ਹੈ, ਜਾਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ। ਇਸ ਤਰ੍ਹਾਂ ਦੇ ਜਿਹੜੇ ਆਫੀਸਰ ਨੇ, ਇਹ ਤਾਂ ਇੱਕ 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 ਆਪਾਂ ਕਹਿ ਲਓ ਕਿ ਉਦਾਹਰਨ ਦੇ ਤੌਰ ਤੇ ਮੈਂ ਇੱਦਾਂ ਦਾ ਲਿਆ, ਲੇਕਿਨ ਬਹੁਤ ਸਾਰੇ ਇੱਦਾਂ ਦੇ ਆਪਾਂ ਕਹਿ ਲਓ ਕਿ ਮੁਲਾਜ਼ਮ ਕਹਿ ਲਓ ਜਾਂ ਪੁਲਿਸ ਅਫਸਰ ਕਹਿ ਲਓ, ਜਿਨ੍ਹਾਂ ਨੇ ਆਪਣੀਆਂ ਨਿੱਜੀ ਕੀੜਾਂ ਜਾਂ ਕਿਸੇ ਲਾਲਚ ਪੱਖੋਂ ਧੱਕੇ ਨਾਲ ਕੇਸ ਦਰਜ ਕਰਕੇ, ਨਸ਼ਾ ਪਾ ਕੇ, ਹਥਿਆਰ ਪਾ ਕੇ ਜਾਂ ਹੋਰ ਧਾਰਾਵਾਂ ਲਾ ਕੇ ਆਮ ਲੋਕਾਂ ਨੂੰ ਅੰਦਰ ਕਰਿਆ ਜਿਹੜੇ ਨਿਰਦੋਸ਼ ਸੀਗੇ। ਲੇਕਿਨ ਉਹ ਕਿਤੇ ਨਾ ਕਿਤੇ ਚਾਹੋ ਕਾਨੂੰਨੀ ਪ੍ਰਕਿਰਿਆ ਲੰਬੀ ਆ, ਉਹਦੇ ਕਰਕੇ ਲੰਮਾ ਸਮਾਂ ਭਾਵੇਂ ਉਸ ਪ੍ਰਕਿਰਿਆ ਦੇ ਵਿੱਚੋਂ ਲੰਘੇ ਆ, ਲੇਕਿਨ ਆਪਾਂ ਕਹਿ ਲਓ ਕਿ ਬਰੀ ਹੋ ਕੇ ਆਏ ਆ। ਉਹ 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 ਵੀ ਉਹਨਾਂ ਉਹ ਮੁਲਾਜ਼ਮਾਂ ਦਾ ਵੀ ਵਿੱਚ ਨਾਮ ਹੋਣਾ ਜਿਹੜਾ ਹੈਗਾ ਉਹ ਉਹ ਸ਼ਾਮਲ ਹੋਣਾ ਜ਼ਰੂਰੀ ਹੈ। ਲੇਕਿਨ ਆਪਾਂ ਕਹਿ ਲਓ ਕਿ ਜਾਣਕਾਰੀ ਕਿਵੇਂ ਮਿਲੂਗੀ, ਕਿੱਦਾਂ ਉਹਨਾਂ ਤੇ ਕਾਰਵਾਈ ਹੋਊਗੀ, ਕਿੱਦਾਂ ਉਹਨਾਂ ਦੀ ਪਛਾਣ ਕੀਤੀ ਜਾਊਗੀ, ਕਿਹੜੇ ਕਿਹੜੇ ਸਬੂਤ ਇਕੱਠੇ ਕਰੇ ਜਾਣਗੇ। ਇੱਕ ਜ਼ਰੂਰੀ ਇਹ ਹੋ ਗਿਆ ਕਿ ਜਿਨ੍ਹਾਂ ਦੇ ਉੱਤੇ ਬਹੁਤ ਸਾਰੇ ਕੇਸ ਚੱਲ ਰਹੇ ਨੇ, ਚਾਹੇ ਉਹ ਵਿਜੀਲੈਂਸ ਦੇ ਨੇ ਚਾਹੇ ਉਹ ਹੋਰ ਕੇਸ ਨੇ, ਉਹਨਾਂ ਦੇ ਉੱਤੇ ਦਾ ਰਡਾਰ ਜਿਹੜਾ ਹੈਗਾ ਆਪਾਂ ਕਹਿ ਲਓ ਕਿ ਉਹਦਾ ਰਡਾਰ ਤੇ ਹੈਗੇ ਆ, ਉਹਨਾਂ ਦੀ ਤਾਂ ਸੂਚੀ ਤਿਆਰ ਹੋ ਗਈ ਹੈ। ਲੇਕਿਨ ਆਹ ਹੁਣ ਜਿਵੇਂ ਇੱਕ ਪਿੱਛੇ ਜੇ ਆ ਤੁਸੀਂ ਦੇਖਿਆ ਹੀ ਹੋਊਗਾ ਉੱਨੀ ਸੌ ਇਕਾਨਵੇਂ ਦਾ ਕੇਸ ਸੀ ਸੁਮੇਧ ਸੈਣੀ ਦਾ, ਅਹ ਬਲਵੰਤ ਸਿੰਘ ਮੁਲਤਾਨੀ ਵਾਲਾ, ਜਦੋਂ ਐਸ ਐਸ ਪੀ ਸੀ ਚੰਡੀਗੜ੍ਹ ਦਾ ਸੁਮੇਧ ਸਿੰਘ ਸੈਣੀ ਆਹ, ਉਦੋਂ ਉਦੋਂ ਉਸ ਬੰਦੇ ਨੂੰ ਜੂਨੀਅਰ ਇੰਜੀਨੀਅਰ ਸੀ ਉਹ, ਉਹਨੂੰ ਪੁੱਛ ਗਿੱਛ ਲਈ ਲੈ ਕੇ ਗਏ, ਲੇਕਿਨ ਉਹਨੂੰ ਉਹ ਮਿਲਿਆ ਨਹੀਂ ਹੈਗਾ। ਉਹਦੇ ਭਰਾ ਨੇ ਪਰਮਿੰਦਰ ਸਿੰਘ ਨੇ ਅੱਗੇ ਕੇਸ ਲੜਿਆ ਤੇ ਹੁਣ ਜਿਹੜੀ ਐਫ ਆਈ ਆਰ ਰੱਦ ਕਰਨ ਦੀ ਪਟੀਸ਼ਨ ਪਾਈ ਸੀ ਇਹਨਾਂ ਨੇ, ਅਰਜ਼ੀ ਦਿੱਤੀ ਸੀ ਸੁਮੇਧ ਸਿੰਘ ਸੈਣੀ ਨੇ ਸੁਪਰੀਮ ਕੋਰਟ ਦੇ ਵਿੱਚ, ਉਹ ਰੱਦ ਹੋ ਗਈ ਕਿ ਕਿਤੇ ਇਹ ਐਫ ਆਈ ਆਰ ਰੱਦ ਨਹੀਂ ਹੋਏਗੀ। ਉਹ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਹੈਗੇ ਨੇ ਜਿਨ੍ਹਾਂ ਦੇ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਧੱਕਾ ਕਰਿਆ, ਉਹਨਾਂ ਨੂੰ ਵੀ ਇਸ ਸੂਚੀ ਦੇ ਵਿੱਚ ਰੱਖਣਾ ਪੈਣਾ ਹੈ, ਤਾਂ ਕਿਤੇ ਜਾ ਕੇ ਅੱਗੇ ਡਰ ਪੈਦਾ ਹੋਊਗਾ ਕਿ ਕਿਸੇ ਦੇ ਉੱਤੇ ਗਲਤ ਏਦਾਂ ਕੇਸ ਨਾ ਦਰਜ ਕੀਤਾ ਜਾਵੇ। ਜੋ ਅਸਲੀਅਤ ਹੈ, ਜੋ ਫੜਿਆ ਗਿਆ ਉਹਦੇ ਖਿਲਾਫ ਜਿਹੜੇ ਸਬੂਤ ਨੇ। ਉਹ ਜਿਹੜੀ ਨਸ਼ਾ ਤਸਕਰੀ ਹੈ, ਖਾਸ ਕਰਕੇ ਜਦ ਆਪਾਂ ਕਹਿੰਦੇ ਕਿ Punjab ਨਸ਼ੇ ਦੇ ਉਹਦੇ ਚ ਦਰਿਆ ਚ ਵਹਿ ਚੁੱਕਿਆ, ਡੁੱਬ ਚੁੱਕਿਆ, ਨੌਜਵਾਨੀ ਖਤਮ ਹੋ ਰਹੀ ਹੈ, ਤੇ ਇਹ ਤਾਂ ਇਹ ਤਾਂ ਪੁਲਿਸ ਮੁਲਾਜ਼ਮਾਂ ਦੀ ਕਹਿ ਸਕਦਾ ਕਿ ਪੁਲਿਸ ਦੀ, ਪੁਲਿਸ ਵਿਭਾਗ ਦੀ ਮਿਲੀ ਭੁਗਤ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਚਾਹੇ ਆਪਾਂ ਇਹ ਨਹੀਂ ਕਹਿੰਦੇ ਕਿ ਬਹੁਤ ਛੋਟਾ ਜਿਹਾ ਰੈਕਟ ਹੈ ਕਿ ਇੱਕ ਦੋ ਦਿਨ ਚ ਫੜ ਕੇ ਅੰਦਰ ਕਰ ਦੋ ਜੀ, ਚਲੋ ਜੀ, ਇਹ ਬੜਾ ਵੱਡਾ ਰੈਕਟ ਹੈ। ਤੁਹਾਨੂੰ ਪਤਾ ਹਜ਼ਾਰਾਂ ਲੱਖਾਂ ਕਰੋੜਾਂ ਦੀ ਜਿਹੜੀਆਂ ਖੇਪਾਂ ਨੇ ਉਹ ਫੜੀਆਂ ਜਾਂਦੀਆਂ ਨੇ, ਕਾਰਵਾਈ ਕੋਈ ਨਹੀਂ ਹੁੰਦੀ। ਤੇ ਲੇਕਿਨ ਜੇ Punjab ਦੇ ਵਿੱਚ ਤੁਸੀਂ ਇਹਨੂੰ ਬੰਦ ਕਰਨਾ ਚਾਹੁੰਦੇ ਹੋ ਤਾਂ ਸਰਕਾਰ, ਪ੍ਰਸ਼ਾਸਨ ਔਰ ਪੁਲਿਸ ਵਿਭਾਗ ਜਿਹੜਾ ਹੈਗਾ ਇਹਨੂੰ ਤਿੰਨਾਂ ਨੂੰ ਇਕੱਠੇ ਕੰਮ ਕਰਨਾ ਪਊਗਾ। ਸਰਕਾਰ ਨੂੰ ਪੁਲਿਸ ਦੀ ਪਿੱਠ ਤੇ ਖੜਨਾ ਪਊਗਾ, ਪੁਲਿਸ ਨੂੰ ਚਾਹੀਦਾ ਹੋਊਗਾ ਕਿ ਉਹ ਜੜ੍ਹ ਤੱਕ ਜਾਵੇ।
ਬਕਾਇਦਾ ਤੌਰ ਤੇ ਪੁਖਤਾ ਸਬੂਤ ਇਕੱਠੇ ਕਰਕੇ ਜਿਹੜਾ ਵੀ ਕੋਈ ਦੋਸ਼ੀ ਹੈ ਉਹਦੇ ਤੱਕ ਪਹੁੰਚ ਕਰੇ ਤਾਂ ਕਿ ਡਰ ਪੈਦਾ ਹੋਵੇ। ਸੋ ਇੰਨਾ ਸੌਖਾ ਕੰਮ ਤਾਂ ਹੈ ਨਹੀਂ। ਚਲੋ ਇਹ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਆਮ ਲੋਕਾਂ ਨੂੰ ਇਸ ਸੂਚੀ ਤੋਂ ਜਾਂ ਇਹਨਾਂ ਦੇ ਉੱਤੇ ਜੇ ਕਾਰਵਾਈ ਹੁੰਦੀ ਹੈ ਕੋਈ ਰਾਹਤ ਮਿਲ ਸਕੇ। ਜੀ
ਜੀ ਬਿਲਕੁਲ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਨਾਲ ਜੁੜੇ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi.